ਤੁਸੀਂ ਵੀ ਪੰਜਾਬ ਵਿੱਚ ਕਿਸੇ ਤਰ੍ਹਾਂ ਦੀ ਸਰਕਾਰੀ ਨੌਕਰੀ ਦੀ ਉਡੀਕ ਵਿੱਚ ਹੋ, ਤੁਸੀਂ ਚਾਹੁੰਦੇ ਹੋ ਕਿ ਅਸੀਂ ਵੀ ਸਰਕਾਰੀ ਵਿੱਚ ਭਰਤੀ ਹੋਣਾ ਹੈ, ਤਾਂ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਦਿਨੋਂ ਦਿਨ ਪੰਜਾਬ 'ਚ ਆਉਣ ਵਾਲੀਆਂ ਬਹੁਤ ਸਾਰੀਆਂ ਨੌਕਰੀਆਂ ਦੀ ਜਾਣਕਾਰੀ ਆਪਣੇ ਚੈਨਲ ਉੱਤੇ ਮਿਲਣ ਜਾ ਰਹੀ ਹੈ ਤੁਹਾਨੂੰ। ਸੋ ਅੱਜ ਗੱਲ ਕਰਾਂਗੇ ਇੱਕ ਨਵੀਂ ਹੀ ਪੰਜਾਬ ਦੀ ਜਿਹੜੀ ਨੌਕਰੀ ਦੀ ਜਿਹੜੀ ਗੱਲ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਸਿੱਧੀ ਭਰਤੀ ਹੈਗੀ। ਇਸ ਦੇ ਵਿੱਚ ਮੈਰਿਟ ਬੇਸ ਹੀ ਇਸ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਆਉਣ ਵਾਲੀਆਂ ਪੰਜਾਬ ਦੀਆਂ ਹੋਰ ਨਵੀਆਂ ਜੌਬਸ ਦੇ ਲਈ ਹੁਣੇ ਹੀ ਸਬਸਕ੍ਰਾਈਬ ਕਰੋ। ਜੇਕਰ ਜਾਣਕਾਰੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਪੋਸਟ ਹੈਗੀ ਹੈ, ਇਹਦੀ ਲਾਸਟ ਡੇਟ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ ਕਿ 10 ਜੁਲਾਈ ਲਾਸਟ ਡੇਟ ਹੈਗੀ ਹੈ। ਬਿਜਲੀ ਵਿਭਾਗ PSPCL 'ਚ ਜਿਹੜੀ ਵੈਕੈਂਸੀ ਹੈਗੀ ਹੈ, ਵੈਕੈਂਸੀ ਤੁਸੀਂ ਕੈਟਾਗਰੀ ਵਾਈਜ਼ ਜਿਹੜਾ ਚੈੱਕ ਕਰ ਸਕਦੇ ਹੈਗੇ ਹੋ। ਇੰਜੀਨੀਅਰ ਗ੍ਰੈਜੂਏਟ ਦੀ ਜਿਹੜੀ ਐਪ੍ਰੈਂਟਿਸਸ਼ਿਪ ਦੀ ਵੈਕੈਂਸੀ ਹੈਗੀ ਹੈ, ਉਸ ਦਾ ਡਿਗਰੀ ਇਨ ਸਟਰੀਮ ਦੇ ਵਿੱਚ, ਸੋ ਉਸ ਦਾ ਟੈਕਨੀਸ਼ੀਅਨ ਐਪ੍ਰੈਂਟਿਸ ਦੀ ਜਿਹੜੀ ਵੈਕੈਂਸੀ ਹੈਗੀ ਹੈ, ਟੋਟਲ ਵੈਕੈਂਸੀ ਤੁਸੀਂ ਦੇਖ ਸਕਦੇ ਹੋ 439 ਜਿਹੜੀ ਵੈਕੈਂਸੀ ਹੈਗੀ ਹੈ, ਡਿਵਾਈਡ ਕੀਤਾ ਹੋਇਆ ਕੈਟਾਗਰੀ ਕੈਟਾਗਰੀ ਵਾਈਜ਼ ਤੁਸੀਂ ਦੇਖ ਸਕਦੇ ਹੋ ਸਾਰਾ, ਹਨਾ। ਸੋ ਏਜ ਰਿਲੈਕਸੇਸ਼ਨ ਇਹਦੇ ਵਿੱਚ ਅੱਗੇ ਦੇਖਾਂਗੇ। ਸੋ ਇਹਦੇ ਵਿੱਚ ਜਿਹੜਾ ਪੰਜਾਬ ਦੇ ਕੈਂਡੀਡੇਟ ਹੀ ਅਪਲਾਈ ਕਰ ਸਕਦੇ, ਓਨਲੀ ਸਿਰਫ ਪੰਜਾਬ ਦੇ ਕੈਂਡੀਡੇਟ ਵਾਸਤੇ ਵੈਕੈਂਸੀ ਹੈਗੀ ਆ। ਸੋ ਅੱਗੇ ਤੁਸੀਂ ਦੇਖਦੇ ਹੋ ਕੁਆਲੀਫਿਕੇਸ਼ਨ, ਜੇਕਰ ਰਿਜ਼ਰਵੇਸ਼ਨ ਵੀ ਇਹਦੇ ਵਿੱਚ ਹੈਗੀ ਹੈ। ਸੋ ਕੁਆਲੀਫਿਕੇਸ਼ਨ ਦੀ, ਸੌਰੀ, SEBC ਲਈ ਜਿਹੜਾ ਦੱਸਿਆ ਗਿਆ ਇਹਨਾਂ ਨੇ ਕਿਹੜੇ ਸਰਟੀਫਿਕੇਟ ਚਾਹੀਦੇ ਆ, ਸਾਰੇ ਤੁਹਾਡੇ ਲਿਖੇ ਹੋਏ ਆ। ਤੁਹਾਡੀ ਜਿਹੜੀ ਮੇਨ ਜਿਹੜੀ ਟ੍ਰੇਡ ਹੈਗੀ ਆ, ਉਹਦੇ ਅਕੋਰਡਿੰਗ ਤੁਹਾਨੂੰ ਇੱਥੇ ਸਰਟੀਫਿਕੇਟ ਵਗੈਰਾ ਚਾਹੀਦੇ ਹੈਗੇ ਆ, ਠੀਕ ਹੈ। ਸੋ ਐਜੂਕੇਸ਼ਨ ਕੁਆਲੀਫਿਕੇਸ਼ਨ ਇਹ ਆ ਗਈ, ਤੁਸੀਂ ਦੇਖ ਸਕਦੇ ਹੋ, ਚੈੱਕ ਕਰੋ। ਸੋ ਇਹ ਤੁਹਾਡੇ ਸਾਹਮਣੇ ਹੈਗਾ, ਡਿਗਰੀ ਇੰਜੀਨੀਅਰ ਐਂਡ ਟੈਕਨੋਲੋਜੀ ਦੇ ਵਿੱਚ ਹੈਗੀ ਹੈ ਜਾਂ ਫਿਰ ਗ੍ਰੈਜੂਏਟ ਜਨਰਲ ਸਟਰੀਮ ਦੇ ਹੈਗੀ ਹੈ, ਤਾਂ BA, BCom ਜਾਂ ਇਸ ਤਰ੍ਹਾਂ ਦੀ ਤੁਸੀਂ ਟੈਕਨੀਸ਼ੀਅਨ ਦੇ ਵਿੱਚ ਜਾਂ ਗ੍ਰੈਜੂਏਟ ਐਪਰੈਂਟਿਸਸ਼ਿਪ ਦੀ ਜਿਹੜੀ ਵੈਕੈਂਸੀ ਭਰ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਅਪਲਾਈ ਕਰਨ ਦੇ ਵਾਸਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੀ ਇਹ ਵੈਬਸਾਈਟ ਹੈਗੀ, ਇਸ ਤੇ ਵੈਬਸਾਈਟ ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਹੈ ਵਿੱਚ ਸੈਲਰੀ ਦੀ ਗੱਲ ਕੀਤੀ ਹੈ, ਤਾਂ 9000 ਪਰ ਮੰਥ ਤੁਹਾਨੂੰ ਇੱਥੇ ਸੈਲਰੀ ਦਿੱਤੀ ਜਾਊਗੀ। ਸੋ ਇਸ ਤਰ੍ਹਾਂ ਦੀਆਂ ਹੋਰ ਅਸਾਮੀਆਂ ਦੇ ਲਈ ਤੁਸੀਂ ਹੁਣੇ ਚੈਨਲ ਨੂੰ ਫੋਲੋ ਕਰ ਸਕਦੇ ਹੋ। ਏਜ ਲਿਮਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਤੇ ਮਿਨੀਮਮ ਏਜ ਤੁਹਾਡੀ 18 ਸਾਲ ਜਿਹੜੀ ਹੋਣੀ ਚਾਹੀਦੀ ਹੈ। ਸੋ ਇਸ ਤੋਂ ਇਲਾਵਾ ਤੁਸੀਂ ਇੱਥੇ ਇੱਕ ਹੋਰ ਚੀਜ਼ ਦੇਖ ਸਕਦੇ ਹੋ ਕਿ ਜਿਹੜੀ ਏਜ ਜਿਹੜੀ 1/4/2024 ਤੋਂ ਹੀ ਤੁਹਾਡੀ ਮੈਂਸ਼ਨ ਕੀਤੀ ਜਾਏਗੀ, ਇੱਥੋਂ ਹੀ ਤੁਹਾਡੀ ਇਹਨੂੰ ਬਣਾਇਆ ਜਾਏਗਾ। ਤੇ ਜੇਕਰ ਨੌਲੇਜ ਆਫ ਪੰਜਾਬੀ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਜਿਹੜਾ ਇਹਦੇ ਵਿੱਚ ਮੈਟ੍ਰਿਕ, ਭਾਵ 10ਵੀਂ ਤੁਹਾਡੀ ਪਾਸ ਹੋਣੀ ਚਾਹੀਦੀ ਹੈ, ਠੀਕ ਹੈ। ਸੋ ਪੰਜਾਬੀ ਦੇ ਵਿੱਚ ਪਾਸ ਹੋਣੀ ਚਾਹੀਦੀ ਹੈ, ਇਹ ਬਹੁਤ ਜ਼ਰੂਰੀ ਹੈਗਾ, ਠੀਕ ਆ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਹੋਰ ਆਪਾਂ ਦੇਖ ਸਕਦੇ ਹੈਗੇ ਆ, ਸੋ ਸਿਲੈਕਸ਼ਨ ਪ੍ਰੋਸੈਸ ਬਿਲਕੁਲ ਮੈਰਿਟ ਬੇਸ ਹੈਗਾ, ਬਿਲਕੁਲ ਮੈਰਿਟ ਬੇਸ। ਸੋ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਹਾਡਾ ਕੋਈ ਪੇਪਰ ਨਹੀਂ ਹੋਣਾ, ਸਿਰਫ ਡਿਗਰੀ ਡਿਪਲੋਮਾ ਦੇ ਆਧਾਰ ਤੇ ਜਿਹੜੇ ਤੁਹਾਡੇ ਮਾਰਕਸ ਹੈਗੇ ਆ, ਉਹ 'ਤੇ ਤੁਹਾਡੀ ਮੈਰਿਟ ਬਣੂਗੀ, ਠੀਕ ਹੈ। ਸੋ ਇਹ ਅਸਾਮੀਆਂ ਤੁਹਾਡੇ ਵਾਸਤੇ ਹੈਗੀਆਂ ਸੀ, ਅਪ੍ਰੈਂਟਿਸ ਦੀਆਂ ਅਸਾਮੀਆਂ ਸੀ। ਸੋ ਜਲਦੀ ਪੰਜਾਬ 'ਚ ਹੋਰ ਬਹੁਤ ਸਾਰੀਆਂ ਪੰਜਾਬ ਪੁਲਿਸ ਦੀਆਂ ਜਾਂ ਸਬ ਇੰਸਪੈਕਟਰ ਦੀਆਂ ਜਾਂ ਐਕਸਾਈਜ਼ ਇੰਸਪੈਕਟਰ ਦੀਆਂ, ਇਸ ਤੋਂ ਇਲਾਵਾ BDO ਦੀਆਂ, ਪਟਵਾਰੀ ਦੀਆਂ ਅਸਾਮੀਆਂ ਆਉਣ ਵਾਲੀਆਂ। ਸੋ ਉਹਨਾਂ ਦੀ ਜਾਣਕਾਰੀ ਲਈ ਤੁਸੀਂ ਹੁਣੇ ਚੈਨਲ ਨੂੰ ਫੋਲੋ ਕਰ ਲਓ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਕਿਸੇ ਹੋਰ ਵੀਡੀਓ 'ਚ।